ਸੰਯੁਕਤ ਕਿਸਾਨ ਮੋਰਚੇ ਤੇ ਟ੍ਰੇਡ ਯੂਨੀਅਨਾਂ ਵੱਲੋਂ ਦੇਸ਼ ਭਰ ਵਿੱਚ ਛੱਬੀ ਨਵੰਬਰ ਨੂੰ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਕਿਸਾਨਾਂ, ਮਜ਼ਦੂਰਾਂ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਮਨਵਾਉਣ ਲਈ ਦੇਸ਼ ਵਿਆਪੀ ਸੱਦੇ ਤਹਿਤ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਡਿਪਟੀ ਕਮਿਸ਼ਨਰ ਕਪੂਰਥਲਾ ਦਫ਼ਤਰ ਮੂਹਰੇ ਤਿੰਨ ਘੰਟੇ ਲਈ ਰੋਸ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਖ-ਵੱਖ ਯੂਨੀਅਨ ਦੇ ਆਗੂਆਂ ਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ।
ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚਾ ਟ੍ਰੇਡ ਯੂਨੀਅਨ ਵੱਲੋਂ ਜਿਹੜੇ ਕਿਸਾਨ ਘੋਲ ਦੀ ਚੌਥੀ ਵਰ੍ਹੇਗੰਢ ਦੇ ਉੱਤੇ ਜਿਹੜੀਆਂ ਮੰਗਾਂ ਬਹੁਤ ਸਾਰੀਆਂ ਸਾਡੀਆਂ ਪੈਂਡਿੰਗ ਰਹਿ ਗਈਆਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਵਿਦਿਆਰਥੀਆਂ ਦੀਆਂ, ਸਾਰੀਆਂ ਹੀ ਸਮੁੱਚੇ ਸਮਾਜ ਦੀਆਂ ਮੰਗਾਂ ਲਈ ਬਹੁਤ ਸਾਰੀਆਂ ਰਹਿ ਗਈਆਂ। ਤੇ ਇਸ ਮੋਦੀ ਸਰਕਾਰ ਨੇ ਜਿਹੜਾ ਹੋਰ ਕੁਹਾੜਾ ਵਿੱਢਿਆ ਹੋਇਆ ਤਰ੍ਹਾਂ ਤਰ੍ਹਾਂ ਦੇ ਢੰਗ ਨਾਲ, ਉਹ ਜਿਹੜੇ ਅਸੀਂ ਕਾਨੂੰਨ ਵਾਪਸ ਕਰਾਏ ਆ, ਟੇਢੇ ਢੰਗ ਨਾਲ ਫੇਰ ਲਾਗੂ ਕੀਤੇ ਜਾ ਰਹੇ ਆ। ਲੋਕਾਂ ਕੋਲ ਜ਼ਮੀਨਾਂ ਖੋਹੀਆਂ ਜਾ ਰਹੀਆਂ, ਬੜੇ ਬੜੇ ਫਲਾਈਓਵਰ ਬਣਾ ਰਹੇ ਆ, ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਲਈ ਰਹੇ ਆ। ਪੰਜਾਬ ਨੂੰ ਜਿਹੜਾ ਪਾਣੀ 'ਚ ਡੁੱਬੋਣ ਦਾ ਸ਼ਮਿਆਨਾ ਬਣਾਇਆ ਜਾ ਰਿਹਾ, ਉਹ ਸਾਰਿਆਂ ਦੇ ਖਿਲਾਫ ਅੱਜ ਇਹ ਕਰ ਰਹੇ ਆ। ਤੇ ਡੱਲੇਵਾਲ ਨੂੰ ਜਿਹੜਾ ਕੀਤਾ ਉਹ ਮਾੜੀ ਗੱਲ ਹੈ ਕਿ ਹਰ ਇੱਕ ਨੂੰ ਆਪਣਾ ਰੋਸ ਪ੍ਰਗਟ ਕਰਨ ਦਾ ਅਧਿਕਾਰ ਆ, ਆਪਣਾ ਪ੍ਰੋਗਰਾਮ ਕਰਨ ਦਾ ਅਧਿਕਾਰ ਆ। ਉਹ ਸੰਯੁਕਤ ਕਿਸਾਨ ਮੋਰਚਾ ਦੀ ਨਿਖੇਧੀ ਕਰਦਾ ਤੇ ਉਸ ਨੇ ਜਿਹੜਾ ਅੱਜ ਮਰਨ ਵਰਤ ਤੇ ਬਹਿਣਾ ਸੀਗਾ ਤੇ ਜੇਕਰ ਉਹਨੂੰ ਚੁੱਕ ਲਿਆ ਗਿਆ ਤੇ ਮਾੜੀ ਗੱਲ ਕੀਤੀ ਆ। ਸੰਯੁਕਤ ਕਿਸਾਨ ਮੋਰਚਾ ਉਹਦੀ ਡਟ ਕੇ ਨਿਖੇਧੀ ਕਰਦਾ।
ਆਉਣ ਵਾਲੇ ਸਮੇਂ 'ਚ ਜੇ ਤੁਹਾਨੂੰ
ਆਉਣ ਵਾਲੇ ਸਮੇਂ 'ਚ ਜੇ ਜਿੱਦਾਂ ਦਾ ਪ੍ਰੋਗਰਾਮ ਕੋਈ ਸੰਯੁਕਤ ਕਿਸਾਨ ਮੋਰਚਾ ਦੇਵੇਗਾ, ਮਜ਼ਦੂਰ ਜਥੇਬੰਦੀਆਂ ਦੇਣਗੀਆਂ, ਕਿਉਂਕਿ ਇਸ ਵੇਲੇ ਜਿਹੜੀ ਲੋਕਾਂ ਦੀ ਨਿਗਾਹ, ਲੋਕਾਂ ਦਾ ਧਿਆਨ ਸੰ- ਸੰਯੁਕਤ ਕਿਸਾਨ ਮੋਰਚਾ ਤੇ ਸਮੁੱਚੀਆਂ ਟ੍ਰੇਡ ਯੂਨੀਅਨ ਤੇ ਬੈਠਾ, ਕਿਉਂਕਿ ਵੱਡੀ ਇਕਾਈ ਜਿਹੜੀ ਆ ਉਹਦੇ ਖਿਲਾਫ ਜਾ ਰਿਹਾ, ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਜਾ ਰਿਹਾ। ਇਹ ਜਿਹੜਾ ਮੋਦੀ ਤੇ ਸ਼ਾਹ ਦੀ ਸਰਕਾਰ ਆ, ਉਹ ਲਗਭਗ ਅੰਬਾਨੀਆਂ ਅਡਾਨੀਆਂ ਦੀਆਂ ਤਕੜੇ ਲੋਕਾਂ ਦੀ ਸਰਕਾਰ ਆ, ਉਹਨਾਂ ਦੇ ਮੁਤਾਬਕ ਹੀ ਚੱਲ ਰਿਹਾ, ਉਹਦੇ ਤਾਂ ਨਾਲ ਸਾਰੇ ਕਾਰੋਬਾਰ ਕਰ ਰਹੇ ਆ। ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਿਹੜੀ ਸੰਘਰਸ਼ਾਂ ਨਾਲ ਮੰਗਾਂ ਮਨਾਈਆਂ, ਉਹਦਾ ਵਿਸਤਰਾ ਗੋਲ ਕੀਤਾ ਜਾ ਰਿਹਾ ਤੇ ਅਸੀਂ ਵੀ ਉਹਦੇ ਵੱਡੇ ਪੱਧਰ ਤੇ ਲਾ- ਸਾਰੀ ਇਕਾਈ ਨੂੰ ਨਾਲ ਲੈ ਕੇ ਉਹਦਾ ਮੁਕਾਬਲਾ ਡਟ ਕੇ ਕਰਨ ਨੂੰ ਤਿਆਰ ਹਾਂ ਤੇ ਕਰਾਂਗੇ ਔਰ ਡਟ ਕੇ ਉਹਦਾ ਉਹਦੇ ਖਿਲਾਫ ਚੱਲਾਂਗੇ। ਧੰਨਵਾਦ।
ਤੇ ਅੱਜ ਇਕੱਠ ਕੀਤਾ ਸੀਗਾ, ਕੀ ਕਾਰਨ ਸੀ?
ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਪੰਜਾਬ ਔਰ ਟ੍ਰੇਡ ਯੂਨੀਅਨ ਦਾ ਸਾਂਝਾ ਐਕਸ਼ਨ ਆ ਜੀ।
ਜੀ।
ਕਿਸਾਨ ਜਿਹੜਾ ਸੀ ਅੰਦੋਲਨ ਸੀ ਦਿੱਲੀ, ਉਹਦੀ ਚੌਥੀ ਵਰ੍ਹੇਗੰਢ ਤੇ ਇਹ ਜਿਹੜਾ ਵਾ ਰੋਸ ਪ੍ਰਦਰਸ਼ਨ ਜਿਹੜਾ ਸਾਰੇ ਹਿੰਦੁਸਤਾਨ 'ਚ ਹੋ ਰਿਹਾ ਔਰ ਉਹਦੇ 'ਚ ਕਿਸਾਨਾਂ ਦੀਆਂ ਮੰਗਾਂ ਜਿਹੜਾ ਲਿਖਤੀ ਸਮਝੌਤਾ ਕਰਕੇ ਕੇਂਦਰ ਸਰਕਾਰ ਜਿਹੜੀ ਆ ਉਹ ਮੁੱਕਰ ਗਈ ਔਰ ਮੁਲਾਜ਼ਮਾਂ ਦੀਆਂ ਮੰਗਾਂ, ਨੌਜਵਾਨਾਂ ਦੀਆਂ ਮੰਗਾਂ, ਉਹ ਸਾਰੀਆਂ ਜਿਹੜੀਆਂ ਸਾਂਝੀਆਂ ਮੰਗਾਂ ਆ, ਉਸ ਨੂੰ ਉਹਨਾਂ ਨੂੰ ਲੈ ਕੇ ਜਿਹੜਾ ਆ ਇਹ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ।
ਤੇ ਇਸ ਸੰਬੰਧ ਵਿੱਚ ਮੰਗ ਪੱਤਰ ਵੀ ਦਿੱਤਾ ਗਿਆ?
ਹਾਂਜੀ, ਮੰਗ ਪੱਤਰ ਵੀ ਦਿੱਤਾ ਗਿਆ ਜੀ, ਸਾਰੀਆਂ ਸਾਂਝੀਆਂ ਮੰਗਾਂ ਵਾਸਤੇ।
ਰਾਸ਼ਟਰਪਤੀ ਨਾਲ।
ਰਾਸ਼ਟਰਪਤੀ ਦੇ ਨਾਂ ਤੇ ਦਿੱਤਾ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।